ਇੱਕ ਦਿਨ ਬਾਬਾ ਬੁੱਲ੍ਹਾ ਜੀ ਆਪਣੇ ਸਾਥੀਆਂ ਦੇ ਨਾਲ ਤੁਰੇ ਜਾਂਦੇ ਨੇ, ਤਾਂ ਉਸ ਦਿਨ ਉਹਨਾਂ ਨੇ ਬਹੁਤ ਲੰਬਾ ਸਫ਼ਰ ਤੈਅ ਕੀਤਾ, ਪਰ ਪੂਰਾ ਦਿਨ ਉਹਨਾਂ ਨੂੰ ਕੁਝ ਵੀ ਖਾਣ ਨੂੰ ਨਹੀਂ ਮਿਲਿਆ। ਤੇ ਸ਼ਾਮ ਢਲੀ ਤਾਂ ਸਾਰੇ ਜਾਣੇ ਜਦੋਂ ਬੈਠੇ ਸੀ ਤੇ ਬਾਬਾ ਬੁੱਲ੍ਹਾ ਜੀ ਕਹਿੰਦੇ ਕਿ ਸ਼ੁਕਰ ਪਰਮਾਤਮਾ। ਤਾਂ ਇੱਕ ਸਾਥੀ ਵਿੱਚ ਦੀ ਕਹਿੰਦਾ ਕਿ ਤੁਸੀਂ ਕਿਸ ਗੱਲ ਦਾ ਸ਼ੁਕਰ ਕਰਦੇ ਹੋ? ਸਵੇਰ ਦਾ ਤਾਂ ਆਪਾਂ ਕਿਸੇ ਨੇ ਪ੍ਰਸ਼ਾਦਾ ਪਾਣੀ ਵੀ ਨਹੀਂ ਛਕਿਆ, ਤੇ ਸ਼ੁਕਰ ਕਿਸ ਗੱਲ ਦਾ? ਤਾਂ ਬਾਬਾ ਬੁੱਲ੍ਹਾ ਸਾਹਿਬ ਜੀ ਹੱਸ ਕੇ ਕੁਝ ਪੰਕਤੀਆਂ ਨਾਲ ਉਹਨਾਂ ਦੀ ਸਾਂਝ, ਉਹਨਾਂ ਨਾਲ ਇੱਕ ਗੱਲ ਕਰਦੇ ਆ। ਕਹਿੰਦੇ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਹੀਂ ਪੈਂਦਾ, ਖੋਟੇ ਸਿੱਕੇ ਚੱਲਦੇ ਵੇਖੇ, ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਦੇਖੇ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ, ਜਿਨ੍ਹਾਂ ਨੇ ਕੀਤੀ ਨਾ ਕਦਰ ਉਸ ਰੱਬ ਦੀ, ਖਾਲੀ ਹੱਥ ਉਹ ਮਲਦੇ ਦੇਖੇ, ਕੋਈ ਪੈਰਾਂ ਤੋਂ ਨੰਗੇ ਫਿਰਦੇ ਤੇ ਕੋਈ ਸਿਰ ਤੇ ਲੱਭਣ ਛਾਵਾਂ, ਕੋਈ ਪੈਰਾਂ ਤੋਂ ਨੰਗੇ ਫਿਰਦੇ ਤੇ ਕੋਈ ਸਿਰ ਤੇ ਲੱਭਣ ਛਾਵਾਂ, ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੋ ਜੋ ਉਸ ਪਰਮਾਤਮਾ ਨੇ ਇਹ ਆਪਾਂ ਨੂੰ ਸਰੀਰ ਬਖਸ਼ਿਆ ਨਾ, ਜਦੋਂ ਅਸੀਂ ਚੰਗੇ ਕਰਮਾਂ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਹਾਂ ਤੇ ਉਸ ਰੱਬ ਦਾ ਦਿੱਤਾ ਸ਼ੁਕਰਾਨਾ ਕਰਦੇ ਹਾਂ ਕਿ ਇਹ ਸੋਹਣਾ ਤੰਦਰੁਸਤ ਸਰੀਰ ਦਿੱਤਾ ਹੈ, ਤੇ ਇਸ ਤੋਂ ਅੱਗੇ ਤਾਂ ਕੁਛ ਵੀ ਨਹੀਂ। ਬਾਕੀ ਤੁਹਾਨੂੰ ਕਿਵੇਂ ਦੀ ਲੱਗੀ ਕਹਾਣੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।